ਹੋਰ ਯਾਰ, ਉਹਦਾ ਫੋਨ ਵੀ ਸੈੱਟ ਕਰਾਉਣਾ ਯਾਰ ਉਹਦਾ।
ਆਈ ਆ ਮੇਰਾ।
ਵਲੌਗਿੰਗ ਫੋਨ ਲੱਗ ਗਈ।
ਬਾਬਿਓ, ਕੀ ਹਾਲ ਹੈ ਸਾਰਿਆਂ ਦਾ? ਉਹ ਜਵੰਦਾ ਖੜਾ ਆਪਣਾ ਭਾਈ, ਦਿਖਾ ਦੇ ਮੂੰਹ।
ਲੈ, ਇਹਦਾ ਮੂੰਹ ਦਿਖਾਇਆ ਬਹੁਤ। ਲਓ ਜੀ ਬਾਬਿਓ, welcome ਆ ਤੁਹਾਡਾ ਨਿਊ ਬਲੌਗ 'ਚ। ਤੇ ਅੱਜ ਆਏ ਆਪਾਂ ਭਵਾਨੀਗੜ੍ਹ ਤੇ ਅੱਜ ਆਪਣੇ ਇੱਥੇ ਮਿੱਤਰ ਨੇ ਖੂਨਦਾਨ ਕੈਂਪ ਕਰਾਇਆ ਤੀ, ਉਹਦੇ ਸਾਰੇ ਭਰਾ ਇਕੱਠੇ ਹੋ ਰਹੇ ਨੇ। ਮੀਂਹ ਪੈ ਰਿਹਾ ਤਾਂ ਕਰਕੇ ਗੱਡੀ 'ਚ ਬੈਠ ਕੇ ਬੋਲਣਾ ਪੈ ਰਿਹਾ। ਸਾਰੇ ਉਰਾਂ ਪਰਾਂ ਖੜੇ ਨੇ, ਤੁਹਾਨੂੰ ਦਿਖਾਉਣੇ ਆ, ਬਾਹਰੇ ਜਾ ਕੇ ਦਿਖਾਉਣਾ ਤੁਹਾਨੂੰ। ਲਓ ਜੀ ਬਾਬਿਓ, ਆਹ ਦੇਖ ਲਓ, ਸਾਰੇ ਮਿੱਤਰ ਖੜੇ ਨੇ, ਮਗਰ ਤੱਕ ਇਕੱਠ ਹੈ। ਆਹ ਮਦਾਰੀ ਫਿਰਦਾ। ਲਓ ਜੀ ਬਾਬੇ, ਸਾਰੇ ਮਿੱਤਰ ਖੜੇ ਨੇ ਆਪਣੇ ਨਾਲ ਦੇ ਵੀ ਬਾਹਰੇ ਖੜੇ ਨੇ ਸਾਰੇ। ਤੇ ਮੀਂਹ ਜਿਹਾ ਪੈ ਰਿਹਾ, ਮੈਂ ਚੱਲ ਅੰਦਰੇ ਬਹਿ ਜਾਂਦੇ ਹਾਂ। ਐਨਜੀਓ ਜੀ ਲੱਗੀ ਹੋਈ ਆ ਕਿ ਸਾਲੀ ਮੂੰਹ ਤੇ ਆ ਜੇ। ਤੇ ਅੱਜ ਆਪਾਂ ਇੱਥੇ ਆਪਣੇ ਮਿੱਤਰ ਨੇ ਕਰਾਇਆ ਤੀ, ਉੱਥੇ ਆਏ ਹਾਂ। ਤੇ ਗਾਹਾਂ ਤੁਹਾਨੂੰ ਪਹੁੰਚ ਕੇ ਦਿਖਾਉਣਾ ਕੀ ਆ। ਉਹ ਝੁੱਡੂ ਹੋਰੀ ਖੜੇ ਨੇ, ਉਹ ਦੇਖ ਲਓ, ਮੀਂਹ ਪੈ ਰਿਹਾ ਇੱਕ ਤਾਂ, ਤਾਂ ਕੰਮ ਖਰਾਬ ਹੋ ਗਿਆ। ਉਹ ਝੁੱਡੂ ਹੋਰੀ ਖੜੇ ਨੇ, ਉਹ ਦੂਜੇ ਮਿੱਤਰ ਦੀਆਂ ਗੱਡੀ ਖੜੀ ਆ ਆਪਣੇ ਦੀ, ਤੇ ਆ ਹੋਰ ਖੜੀਆਂ ਨੇ ਗੱਡੀਆਂ। ਇਹ ਤੋਂ ਬਾਅਦ 'ਚ ਤੁਹਾਨੂੰ ਗਾਹਾਂ ਜਾ ਕੇ ਦਿਖਾਉਣਾ ਕੀ ਮਾਹੌਲ ਹੈ। ਤੇ ਉਹ ਮੇਰੇ ਭਾਈ ਜੀਪ ਲੈ ਤੀਗੇ, ਉਹਨਾਂ ਦਾ ਔਖਾ ਹੋਇਆ ਕੰਮ, ਕਹਿੰਦੇ ਜੀਪ ਚਲਾ ਲਓ ਹੁਣ, ਵੀ ਜੀਪ ਕਿੱਥੇ ਚੱਲਦੀ ਹੈ। ਮੀਂਹ ਪੈਣ ਲੱਗ ਰਿਹਾ, ਪਰ ਜੇ ਨਾ ਮੀਂਹ ਪੈਂਦਾ ਫਿਰ ਤਾਂ ਫੁੱਲ ਧੱਕਤੀ ਜੀਪ ਤੇ। ਜੀਪ ਲੈ ਤੀਗੇ ਚੋਬਰ। ਜੀਪ ਚ ਹੁਣ ਔਖਾ ਹੋ ਗਿਆ। ਸਾਊਂਡ ਚੱਲ ਰਹੇ, ਸਾਰਿਆਂ ਦੀਆਂ ਗੱਡੀਆਂ ਦੇ ਬੇਸਾਂ ਨੇ, A to Z ਗੱਡੀਆਂ ਦੇ, A to Z ਦੇ ਬੇਸਾਂ ਨੇ ਸਾਰਿਆਂ ਦੇ, ਹਨਾ।
ਲਓ ਜੀ ਬਾਬੇ, ਤੁਰ ਪਏ ਹੁਣ ਆਪਣੇ ਬੰਦੇ ਸਾਰੇ।
ਹੁਣ ਤੁਰਦੇ ਆ।
ਹੁਣ ਚੱਲਦੇ ਆਂ ਅਸੀਂ ਵੀ।
ਗਾਹਾਂ ਜਾ ਕੇ ਮਿਲਦੇ ਆ, ਕਿੱਧਰ ਨੂੰ ਜਾਂਦੇ ਹੁਣ।
ਆ ਇੱਧਰ ਪਿੱਛੇ ਖੜੀਆਂ ਨੇ।
ਵੱਡੀਆਂ ਕਿ ਨਹੀਂ? ਜਾਂ ਪਿੱਛੇ?
ਪਿੱਛੇ ਨੂੰ।
ਲੱਗ ਜਾਂਦਾ ਹੈਗਾ।
ਬਾਬਿਓ, ਆਪਣੇ ਯਾਰ ਬੇਲੀਆਂ ਦੀਆਂ ਗੱਡੀਆਂ ਉਹ ਪਿੱਛੇ, ਉਹ ਉੱਥੇ ਤੱਕ ਨੇ। ਉਹ ਦੇਖੋ। ਆਹ ਦੇਖ ਲਓ ਬਾਬਿਓ, ਆਪਣੀਆਂ ਗੱਡੀਆਂ ਮਿੱਤਰਾਂ ਦੀਆਂ ਸਾਰੀਆਂ ਉਹ ਉੱਥੇ ਤੱਕ ਨੇ। ਆਹ ਆਪਣੇ ਵਾਲੀ ਰਾਣੀ ਸੁੰਦਰ ਆ ਰਹੀ ਆ।
ਆ ਰਹੀਆਂ ਨੇ ਆ ਤੀ ਗਏ ਉਹ ਤੀ।
ਲਓ ਗਾਇਸ, ਇੱਕ ਨੰਬਰ ਮਾਹੌਲ ਹੈ। ਗੱਡੀਆਂ ਤਾਂ ਬਹੁਤ ਨੇ, ਪਰ ਇਹ ਨਹੀਂ ਪਤਾ ਲੱਗ ਰਿਹਾ ਜਾਲ ਕਿਹੜੀ ਸਾਈਡ ਰਹੀਆਂ ਨਹੀਂ ਆ। ਉਲਝਵੀਂ ਯਾਰ ਇਹਨਾਂ ਕੋਈ ਕਿੱਧਰ ਆ ਰਹੀ, ਕੋਈ ਕਿੱਧਰ ਆ ਰਹੀ ਆ। ਗੱਡੀਆਂ ਦਾ ਕਾਫਲਾ ਬਹੁਤ ਆ, ਉਹ ਦੇਖੋ ਅੱਗੇ। ਨਾ ਹੁਣ ਚਲਾਏ ਵਲੌਗ ਤਾਂ। ਲਓ ਗਾਇਸ, ਇੱਕ ਨੰਬਰ 'ਚ ਮਾਹੌਲ ਹੈ। ਹੈ ਸਾਡਾ ਵੀ ਪੂਰੇ ਜਾਣ ਤੇ ਖੇਡ ਕੇ ਜਿਹੜਾ ਰਹੇ ਇਹ ਬਾਦਲ ਦਾ ਕਹਦਾ ਨਹੀਂ। ਗੱਡੀਆਂ ਬਹੁਤ ਨੇ ਗਾਇਸ। ਚਲੋ ਚਲੋ, ਦੇਸ਼ ਦੀ ਰੱਖਿਆ ਕਰਨ ਚੱਲਦੇ ਹਾਂ ਆਪਾਂ। ਰਾਜ ਆਵਾਜਾਈ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ। ਚੈੱਕ ਕਰੋ ਲੋਕਾਂ ਦੇ ਮੋਜੀ ਗਾਇਸ, ਇੱਕ ਨੰਬਰ। ਉਹ ਦੇਖੀ ਮੈਂ ਵੱਡੇ ਗਈ ਕਦੇ, ਪਹਿਲਾਂ ਮੈਂ ਡਿੱਗੂਗਾ ਸਰ ਤੋਂ ਪਹਿਲਾਂ ਜਿੱਥੇ ਮੈਂ ਫਸਿਆ ਹੋਇਆ। ਓਏ ਹੁਣ ਜਾ ਰਹੀਆਂ ਨੇ ਗੱਡੀਆਂ, ਖੜ ਜਾ। ਆ ਗਈਆਂ, ਆ ਗਈਆਂ, ਆ ਗਈਆਂ। ਪਿੱਛੇ ਰਸਤੇ ਨਹੀਂ ਪਤਾ ਦੀ ਕੋਈ ਕਿੱਧਰ ਫਿਰਦੀ, ਕੋਈ ਕਿੱਧਰ ਫਿਰਦੀ ਹੈ। ਮੈਨੂੰ ਲੱਗਦਾ ਮੰਜ਼ਿਲ ਤੇ ਪਹੁੰਚ ਗਈ, ਪਹੁੰਚ ਗਏ ਮੰਜ਼ਿਲ ਤੇ ਗਾਇਸ। ਆ ਜਾਓ, ਆ ਜਾਓ, ਅੰਦਰ ਆ ਜਾ ਮੈਂ।
ਆ ਜਾ, ਆ ਜਾ, ਬੜੀ ਛੇਤੀ ਪਹੁੰਚ।
ਲਓ ਗਾਇਸ, ਮੰਜ਼ਿਲ ਤੇ ਪਹੁੰਚ ਗਏ ਮੇਰੇ ਹਿਸਾਬ ਨਾਲ ਤਾਂ। ਬਾਕੀ ਪਤਾ ਨਹੀਂ ਕੀ ਬਣਦਾ ਹੈ ਕਿ ਨਹੀਂ ਗੁਰਜੀਵਨ।
ਹਜੇ ਤਾਂ ਕੀ ਪਤਾ।
ਲੱਗਦੇ ਸੰਭਾਵਨਾ ਕਿੱਧਰ ਨੂੰ ਯਾਰ ਆਪਾਂ।
ਉਹ ਐ ਬੰਦੇ ਜ਼ਿਆਦੇ ਰਹੇ ਨੇ, ਅਗਲਾ ਉਹੀ ਹੇੜ ਪਿੱਛੇ ਤੁਰੀ ਜਾਂਦਾ ਵੀ ਇਹ ਵੀ ਜਾ ਰਿਹਾ ਹੁਣ ਆਪਾਂ ਵੀ ਬਾਈ ਚੱਲ।
ਇੱਕ ਗੱਡੀ ਦੂਜੇ ਪਾਸੇ ਲੰਘੇ, ਸਾਰੀ ਉਧਰ ਨੂੰ ਚੱਕ ਦਿੰਦੇ ਨੇਗੇ।
ਹਾਂ, ਆਪਣੇ ਪਿੱਛੇ ਆ ਰਹੀਆਂ ਤੀ ਉਹ।
ਕਿਆ ਹੋਇਆ? ਠੀਕ ਹੈ ਤੂੰ?
ਉਲਝਣ ਦਾ ਨਹੀਂ ਪੈ ਰਹੀ ਆ ਵੀ ਆਪਾਂ ਨੂੰ ਨਹੀਂ, ਇਹਨਾਂ ਨੂੰ ਗੱਡੀ ਵਾਲਿਆਂ ਨੂੰ।
ਜ਼ਿਆਦੇ ਮੌਸਮ ਖਰਾਬ ਹੋ ਰਿਹਾ ਤਾਂ ਮੌਸਮ ਦੀ ਦਿੱਕਤ ਜ਼ਿਆਦੇ ਪੈ ਗਈ।
ਹੋਰ
ਉਹ ਆ ਗਈ।
ਇੱਥੇ ਹੀ ਆ ਮੈਂ ਕਹਿਣਾ
ਇੱਥੇ ਹੀ ਜਾਣਾ ਮੈਨੂੰ ਲੱਗਦਾ।
ਉਹ ਤੀ ਉਹਦੇ ਕੋਲ ਤੇ ਸਮਾਨ
ਉਹ ਫਿਰਦੇ ਨੇ ਸਾਰੇ।
ਸਮਾਨ ਜਿਹਾ ਚੱਕ।
ਗੱਡੇ ਕਿੱਥੇ ਖੜਾਉਂਗੇ? ਉਹ ਪਾਇਆ ਕਿ ਜਮੰਦਾ ਨਾ ਦੂਜੇ
ਗੱਡੀਆਂ ਦਾ ਇੱਕ ਨੰਬਰ 'ਚ ਮਾਹੌਲ ਪੂਰਾ।
ਗੱਡੀਆਂ ਦਾ ਇਕੱਠ ਵੀ ਬਹੁਤ ਹੈ।
ਆ ਲੋ ਲੋ ਖੋਲ ਲੈਣਾ। ਚਲ ਮੈਂ
ਗੱਡ ਬਾਖਾਨ ਜਿਆਦਾ ਥੱਲੇ ਉਤਰ ਜਾ ਵੀ ਇੱਥੇ ਹੁਣ ਇੱਥੇ ਚੱਲੇ।
ਹੋਰ ਕੀ ਕਰ ਰਿਹਾ, ਮੈਂ ਥੱਲੇ ਉਤਰੂੰਗਾ। ਲੋ ਗਾਇਸ, ਪਹੁੰਚ ਗਏ ਆਪਾਂ ਮੰਜ਼ਿਲ ਤੇ। ਲੰਗਰ ਦਾ ਵੀ ਪੂਰਾ ਪ੍ਰਬੰਧ ਹੈਗਾ। ਗੱਡੀਆਂ ਇੱਕ ਫੁੱਲ ਨਹੀਂ ਹੈ ਗੱਡੀਆਂ, ਗੱਡੀਆਂ ਦੇ ਕੋਈ ਚੱਕਰ ਹੀ ਨਹੀਂ ਹੈ, ਗੱਡੀ ਤੇ ਗੱਡੀ ਚੜ ਰਹੀ ਹੈ। ਦੇਖੋ ਜੀ, ਗੱਡੀਆਂ ਬਹੁਤ ਨਹੀਂ ਆ। ਗਲਤੀ ਨਾਲ ਗਾਲ ਗੂਲ ਨਿਕਲੀ ਮਾੜੀ, ਸ਼ਮਾ ਬਖਸ਼ਿਓ। ਗਾਲ ਦੀ ਸਾਨੂੰ ਥੋੜੀ ਆਦਤ ਹੈ, ਤਾਂ ਕਰਕੇ ਲਗਭਗ ਨਿਕਲੇ ਜਾਂਦੀ ਹੈਗੀ। ਤੇ ਆਹ ਆਉਂਦੀਆਂ ਨੇ ਦੇਖੋ ਹੋਰ ਗੱਡੀਆਂ। ਗੱਡੀਆਂ ਬਹੁਤ ਨੇ, ਗਿਣਨ ਲੱਗ ਜੀ ਖਾਸੀ ਹੋਣੇ ਵਿੱਚ ਥਾਂ ਥੂਰੇ ਬਹੁਤ ਨਹੀਂ ਹੈ, ਟੈਨਸ਼ਨ ਕਿਉਂ ਲੈਂਦੇ ਹੈਗੇ। ਲਓ ਜੀ ਲਓ, ਆਓ ਜੀ ਆਓ। ਸੰਗਤਾਂ ਦਾ ਖੁੱਲਾ ਨਿੱਘਾ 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 ਸਵਾਗਤ ਹੈ ਸਾਰੀ ਸੰਗਤ ਦਾ। ਉਹ ਖੜੀ ਹੈ ਪਾਰਟੀ ਸਾਰੀ, ਬਰੋਬਰੀ ਸਾਰੇ ਆਪਣੇ ਉੱਥੇ ਖੜੇ ਨੇ, ਆਪਾਂ ਇੱਧਰ ਫਿਰਦੇ ਹਾਂ। ਗੱਡੀਆਂ ਬਹੁਤ ਨੇਗੀਆਂ ਬਾਬੇ, ਗੱਡੀਆਂ ਦਾ ਪੁੱਛੋ ਨਾ, ਗੱਡੀਆਂ ਤਾਂ ਬਾਹਲੀਆਂ ਨਜਾਇਜ਼ ਨੇ। ਮੈਂ ਤੁਹਾਡਾ ਛੋਟਾ ਵਲੌਗਰ, ਆਪਣੀ ਚੈਨਲ ਲਾਓ ਤੁਸੀਂ, ਆਪਣੀ ਬਰੋਧ ਹੈ ਆਪਣੀ ਹੋ ਗਿਆ। ਜਾ ਰਹੇ ਹੈਗੇ ਆਪਾਂ, ਚੱਕੜ ਯਾਦ ਜਾਏਗਾ ਇੱਕ ਤਾਂ ਥੋੜਾ ਜਿਹਾ ਬੂਟ ਵੀ ਲਿਬੜ ਗਿਆ ਯਾਰ ਮੇਰੇ ਤੋਂ। ਉਹ ਹੋਰ ਮੈਂ ਤਾਂ ਘਰੇ ਬੈਠਾ ਸੀ, ਬਰੋ ਕਹਿੰਦਾ ਚੱਲੀ, ਮੈਂ ਚਲੋ ਬਾਗ ਚੱਲ। ਇੱਕ ਨੰਬਰ 'ਚ ਮਾਹੌਲ ਹੈ ਸਾਰਾ, ਚੈੱਕ ਕਰੋ। ਬਾਈ ਹੋਰੀ ਸਾਰੇ ਫੁੱਲ ਆਏ ਹੋਏ ਨੇ, ਫੁੱਲ ਵੀਡੀਓ ਵੀਡੀਓ ਬਣ ਰਹੇ ਨੇ, ਚਾਹੀਦਾ ਵੀ ਹੈ, ਮੂਵਮੈਂਟ ਹੁੰਦੇ ਨਹੀਂ ਰੱਖਣ ਵਾਲੇ।
ਮਾਰ ਦੇ।
ਬਲੌਗ ਬਣਾਉਣ ਦੇ ਚੱਕਰ 'ਚ ਗਾਇਸ ਮੈਂ ਤਾਂ ਖੋਈ ਗਿਆ ਸੀ, ਫੋਨ ਮੇਰਾ ਗੱਡੀ ਸੀਗਾ, ਉਹਦਾ ਐਂ ਬਚ ਰਹਿ ਗਈ, ਪਾਸਵਰਡ ਪਤਾ ਸੀਗਾ, ਤਾਂ ਕਰਕੇ ਉਹ ਲੱਗ ਗਿਆ, ਨਹੀਂ ਰਹਿ ਜਾਣਾ ਸੀ ਮੈਂ ਕਹਿਣਾ। ਜਦੋਂ ਉਹ ਖੜੇ ਨੇ ਕਿ ਗੁਰਜੀਵਨ Dullat vloggers.
ਲਓ ਜੀ ਬਾਬੇ, ਹੈਂ ਰੋਟੀ ਖਾ ਲਾਂਗੇ।
ਰੋਟੀ ਖਾਏਗਾ?
ਪਹੁੰਚ ਗਏ ਬਾਬਿਓ, ਚੱਕ ਲੰਗਰ ਦੀ ਸੇਵਾ ਪੂਰੀ।
ਗੁਰੂ ਕਾ ਲੰਗਰ ਟੂਟ ਵਰਤਾ। ਬਿੱਲਾ ਬਾਈ ਵੀ ਆ ਗਿਆ ਵਿੱਚ ਵਲੋਗ ਦੇ। ਆਹ ਸਾਡਾ ਕੁਲਵੀਰ ਬਾਈ ਆ ਗਿਆ। ਉਹ ਮਣੀ ਕਿੱਥੇ ਮਣੀ?
ਚਲੋ ਯਾਰ, ਪਹਿਲਾਂ ਆਪਾਂ ਖਾ ਪੀ ਲੈਂਦੇ ਹਾਂ, ਤਾਂ ਬੰਦ ਕਰ। ਲਓ ਜੀ ਬਾਬੇ, ਝੁੱਡੂ ਕਰਤਾ ਤਿਆਰ, ਖੂਨਦਾਨ ਕਰੂਗਾ।
ਹੁਣ ਇਹ ਯਾਦਗਾਰੀ ਬਣਾ ਲੈਣੇ, ਬਾਅਦ ਚ ਬਚੇ ਨਾ ਬਚੇ ਚਾਂਸ ਘੱਟ ਨੇ।
ਖੂਨਦਾਨ ਕਰਦੇ ਕਰਦੇ। ਲਓ ਜੀ ਬਾਬੇ, ਬਲੌਗ ਦੀ ਕਰਦੇ ਆਪਾਂ ਐਂਡਿੰਗ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। ਜਿਨ੍ਹਾਂ ਨੇ ਬਲੌਗ ਦੇਖਿਆ ਉਹਨਾਂ ਦਾ ਧੰਨਵਾਦ।